ਬਿਜਲੀ ਦਾ ਚੂੜਾ ਲੈ ਦੇਵੇ ਰੋਜ਼ ਬਾਲਮਾ ਕਹਿੰਦੀ, ਬਿਜਲੀ ਦਾ ਚੂੜਾ ਲੈ ਦੇਵੇ ਰੋਜ਼ ਬਾਲਮਾ ਕਹਿੰਦੀ, ਮੇਰੀ ਇੱਕ ਵਾਰੀ ਰੀਝ ਪਵਾ ਦੇਵੇ ਰੋਜ਼ ਬਾਲਮਾ ਕਹਿੰਦੀ, ਮੇਰੀ ਇੱਕ ਵਾਰੀ ਰੀਝ ਪੁਗਾ ਦੇਵੇ ਰੋਜ਼ ਬਾਲਮਾ ਕਹਿੰਦੀ। ਤੇਰੇ ਘਰ ਵਿੱਚ ਦਾਲ ਨਾ ਆਟਾ ਵੇ, ਤੇਰਾ ਲੇਫ ਤਲਾਈ ਪਾਟਾ ਵੇ। ਤੇਰੇ ਘਰ ਵਿੱਚ ਦਾਲ ਨਾ ਆਟਾ ਵੇ, ਤੇਰਾ ਲੇਫ ਤਲਾਈ ਪਾਟਾ ਵੇ, ਮੇਰੇ ਦਿਲ ਨੂੰ ਪੈਂਦਾ ਘਾਟਾ ਵੇ, ਮੈਂ ਤੇਰੇ ਪੈਰੀਂ ਪੈਂਦੀ। ਬਿਜਲੀ ਦਾ ਚੂੜਾ ਲੈ ਦੇਵੇ ਰੋਜ਼ ਬਾਲਮਾ ਕਹਿੰਦੀ, ਮੇਰੀ ਇੱਕ ਵਾਰੀ ਰੀਝ ਪੁਗਾ ਦੇਵੇ ਰੋਜ਼ ਬਾਲਮਾ ਕਹਿੰਦੀ। ਤੂੰ ਪਾਰ ਸੁਨੀ ਦਾ ਸੇਠ ਵੇ, ਕਰ ਹੈ ਨੀ ਦਰੀਆਂ ਖੇਸ ਵੇ। ਤੂੰ ਪਾਰ ਸੁਨੀ ਦਾ ਸੇਠ ਵੇ, ਕਰ ਹੈ ਨੀ ਦਰੀਆਂ ਖੇਸ ਵੇ। ਤੂੰ ਮੇਰੇ ਵੱਲ ਤਾਂ ਵੇਖ ਵੇ, ਮੈਂ ਤਰਲੇ ਪਾ ਪਾ ਕਹਿੰਦੀ, ਬਿਜਲੀ ਦਾ ਚੂੜਾ ਲੈ ਦੇਵੇ ਰੋਜ਼ ਬਾਲਮਾ ਕਹਿੰਦੀ, ਬਿਜਲੀ ਦਾ ਚੂੜਾ ਲੈ ਦੇਵੇ ਰੋਜ਼ ਬਾਲਮਾ ਕਹਿੰਦੀ। ਮੈਂ ਤਾਨੇ ਸੁਣਦੀ ਗੈਰਾਂ ਦੇ, ਜਿਹੜੇ ਤੀਰ ਮਾਰਦੇ ਕਹਿਰਾਂ ਦੇ। ਮੈਂ ਤਾਨੇ ਸੁਣਦੀ ਗੈਰਾਂ ਦੇ, ਜਿਹੜੇ ਤੀਰ ਮਾਰਦੇ ਕਹਿਰਾਂ ਦੇ। ਇਹ ਬੋਲ ਭਰੇ ਪਏ ਜ਼ਹਿਰਾਂ ਦੇ, ਮੇਰੀ ਜਿੰਦ ਮੂਲ ਨਾ ਸਹਿੰਦੀ। ਬਿਜਲੀ ਦਾ ਚੂੜਾ ਲੈ ਦੇਵੇ ਰੋਜ਼ ਬਾਲਮਾ ਕਹਿੰਦੀ, ਮੇਰੀ ਇੱਕ ਵਾਰ ਰੀਝ ਪੁਗਾ ਦੇਵੇ ਰੋਜ਼ ਬਾਲਮਾ ਕਹਿੰਦੀ। ਮੈਨੂੰ ਰੋਜ਼ ਗਵਾਂਢਣ ਕਹਿੰਦੀ ਵੇ, ਮੈਂ ਚੂੜੇ ਬਾਝ ਨਾ ਰਹਿੰਦੀ ਵੇ। ਮੈਨੂੰ ਰੋਜ਼ ਗਵਾਂਢਣ ਕਹਿੰਦੀ ਵੇ, ਮੈਂ ਚੂੜੇ ਬਾਝ ਨਾ ਰਹਿੰਦੀ ਵੇ। ਨਾ ਗੱਲ ਕਿਸੇ ਦੀ ਸਹਿੰਦੀ ਵੇ, ਮੈਂ ਅੰਦਰ ਲੁਕ ਲੁਕ ਬਹਿੰਦੀ। ਬਿਜਲੀ ਦਾ ਚੂੜਾ ਲੈ ਦੇਵੇ ਰੋਜ਼ ਬਾਲਮਾ ਕਹਿੰਦੀ, ਮੇਰੀ ਇੱਕ ਵਾਰ ਰੀਝ ਪੁਗਾ ਦੇਵੇ ਰੋਜ਼ ਬਾਲਮਾ ਕਹਿੰਦੀ। ਮੈਂ ਚੂੜਾ ਲੈਣਾ ਚਾਂਦੀ ਦਾ, ਜਿਹੜਾ ਛਣਕੇ ਗਿੱਧਾ ਪਾਉਂਦੀ ਦਾ। ਮੈਂ ਚੂੜਾ ਲੈਣਾ ਚਾਂਦੀ ਦਾ, ਜਿਹੜਾ ਛਣਕੇ ਗਿੱਧਾ ਪਾਉਂਦੀ ਦਾ, ਜਿਹੜਾ ਚਮਕੇ ਪੇਕੇ ਜਾਂਦੀ ਦਾ, ਤੈਨੂੰ ਰੋਜ਼ ਬਾਲਮਾ ਕਹਿੰਦੀ। ਬਿਜਲੀ ਦਾ ਚੂੜਾ ਲੈ ਦੇਵੇ ਰੋਜ਼ ਬਾਲਮਾ ਕਹਿੰਦੀ, ਮੇਰੀ ਇੱਕ ਵਾਰੀ ਰੀਝ ਪੁਗਾ ਦੇਵੇ ਰੋਜ਼ ਬਾਲਮਾ ਕਹਿੰਦੀ, ਮੇਰੀ ਇੱਕ ਵਾਰੀ ਰੀਝ ਪੁਗਾ ਦੇਵੇ ਰੋਜ਼ ਬਾਲਮਾ ਕਹਿੰਦੀ।
ਸਤਿ ਸ਼੍ਰੀ ਅਕਾਲ ਜੀ। ਕਿਸ ਤਰ੍ਹਾਂ ਦਾ ਲੱਗਾ ਅੱਜ ਦਾ ਗੀਤ? ਇਹ ਗੁਰਮੀਤ ਬਾਵਾ ਜੀ ਦਾ ਗਾਇਆ ਬਹੁਤ ਹੀ ਪਿਆਰਾ ਗੀਤ ਹੈ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।